ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਰਿਹਾ ਭਾਰੀ ਮੀਂਹ ਪੰਜਾਬ ਦੇ ਵਿੱਚ ਅਸਰ ਦਿਖਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਮਾਨਸੂਨ ਨੇ ਦਸਤਕ ਦਿੱਤੀ ਹੈ, ਪਰ ਮਾਨਸੂਨ ਦਾ ਇਹ ਮੀਂਹ ਕਿਸੇ ਨੂੰ ਰਾਹਤ ਪਹੁੰਚਾ ਰਿਹਾ ਤਾਂ ਕਿਸੇ ਲਈ ਇਹ ਮੀਂਹ ਕਹਿਰ ਬਣ ਕੇ ਸਾਹਮਣੇ ਆ ਰਿਹਾ ਹੈ। ਅਜਿਹਾ ਹੀ ਕਹਿਰ ferozepur ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਮੀਂਹ ਦੇ ਪਾਣੀ ਨਾਲ ਭਰੇ ਟੋਏ 'ਚ ਡੁੱਬਣ ਕਾਰਨ ਦੋ ਕੁੜੀਆਂ ਦੀ ਜਾਨ ਚਲੀ ਗਈ। ਤਾਂ ferozepur ਦੇ ਪਿੰਡ ਖਿਲਚੀਆਂ ਜਦੀਦ ਦੇ ਵਿੱਚ ਦੋ ਚਚੇਰੀਆਂ ਭੈਣਾਂ ਦੀ ਪਾਣੀ ਦੇ ਟੋਏ 'ਚ ਡੁੱਬਣ ਕਾਰਨ ਜਾਨ ਚਲੀ ਗਈ ਹੈ। ਤਾਂ ਪੀੜਤ ਪਰਿਵਾਰ ਦੇ ਮੈਂਬਰਾਂ ਅਨੁਸਾਰ ਭੱਠੇ ਦੇ ਮਾਲਕ ਨੇ ਮੀਂਹ ਦਾ ਪਾਣੀ ਅਤੇ ਕਲੋਨੀ ਦਾ ਪਾਣੀ ਆ, ਸੁੱਟਣ ਦੇ ਲਈ ਟੋਏ ਪੁੱਟੇ ਸਨ ਤਾਂ ਜੋ ਇਹ ਪਾਣੀ ਆ, ਜਿਹੜਾ ਟੋਇਆਂ ਦੇ ਵਿੱਚ ਪੈ ਜਾਵੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਮੀਂਹ ਦੇ ਪਾਣੀ ਨੂੰ ਜਮ੍ਹਾਂ ਕਰਨ ਦੇ ਲਈ ਜੋ ਟੋਆ ਪੁੱਟਿਆ ਗਿਆ ਸੀ, ਉਸੇ ਟੋਏ ਦੇ ਵਿੱਚ ਦੋ ਚਚੇਰੀਆਂ ਭੈਣਾਂ ਡਿੱਗ ਜਾਣਗੀਆਂ ਤੇ ਉਹਨਾਂ ਦੀ ਜਾਨ ਚਲੀ ਜਾਵੇਗੀ। ਤਾਂ ਭੱਠੇ ਦੇ ਮਾਲਕ ਵੱਲੋਂ ਜੋ ਟੋਆ ਪੁੱਟਿਆ ਗਿਆ ਸੀ, ਉਸ ਦੇ ਵਿੱਚ ਮੀਂਹ ਦਾ ਪਾਣੀ ਗਿਆ ਤੇ ਨਾਲ ਹੀ ਕਲੋਨੀ ਦਾ ਪਾਣੀ ਜਮ੍ਹਾਂ ਹੋ ਗਿਆ। ਤਾਂ ਇਸ ਟੋਏ ਦੇ ਵਿੱਚ ਦੋ ਚਚੇਰੀਆਂ ਭੈਣਾਂ, ਜਿਨ੍ਹਾਂ ਦੀ ਉਮਰ ਚਾਰ ਸਾਲ ਤੇ ਪੰਜ ਸਾਲ ਦੱਸੀ ਜਾ ਰਹੀ ਹੈ, ਅਚਾਨਕ ਫਿਸਲ ਕੇ ਇਸ ਪਾਣੀ ਦੇ ਟੋਏ ਵਿੱਚ ਜਾ ਡਿੱਗਦੀਆਂ ਨੇ। ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਕਾਫੀ ਦੇਰ ਤੱਕ ਤਾਂ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੀਆਂ ਬੱਚੀਆਂ ਆਖਿਰ ਕਿੱਥੇ ਚਲੀਆਂ ਗਈਆਂ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਇਸ ਟੋਏ ਦੇ ਵਿੱਚ ਉਹਨਾਂ ਦੀਆਂ ਦੋ ਕੁੜੀਆਂ ਡਿੱਗ ਪਈਆਂ, ਜਿਸ ਕਰਕੇ ਉਹਨਾਂ ਦੀ ਜਾਨ ਚਲੀ ਗਈ। ਤਾਂ ਪੀੜਤ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਭੱਠਾ ਮਾਲਕ ਨੇ ਮੀਂਹ ਦੇ ਪਾਣੀ ਨੂੰ ਕੱਢਣ ਲਈ ਇੱਕ ਵੱਡਾ ਟੋਆ ਪਾਇਆ ਸੀ ਅਤੇ ਮੀਂਹ ਤੋਂ ਬਾਅਦ ਇਹ ਟੋਆ ਜਿਹੜਾ ਪਾਣੀ ਦੇ ਨਾਲ ਭਰ ਗਿਆ ਤੇ ਸਾਡੇ ਬੱਚੇ ਨੇ ਜਿਹੜੇ ਅਚਾਨਕ ਫਿਸਲ ਕੇ ਇਸ ਪਾਣੀ ਨਾਲ ਭਰੇ ਟੋਏ ਵਿੱਚ ਜਾ ਡਿੱਗਦੇ ਨੇ, ਜਿਸ ਕਾਰਨ ਦੋਵਾਂ ਬੱਚੀਆਂ ਦੀ ਇਸ ਟੋਏ ਵਿੱਚ ਡੁੱਬਣ ਕਾਰਨ ਜਾਨ ਚਲੀ ਗਈ ਹੈ। ਤਾਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਭੱਠੇ ਮਾਲਕ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਵੇ, ਜਿਸ ਵੱਲੋਂ ਇਹ ਖੂਨੀ ਟੋਆ ਪੁੱਟਿਆ ਗਿਆ ਸੀ। ਤਾਂ ਪੁਲਿਸ ਅਧਿਕਾਰੀਆਂ ਦੇ ਦੱਸਣ ਅਨੁਸਾਰ ਦੋਵੇਂ ਕੁੜੀਆਂ ਦੀ ਪਾਣੀ ਦੇ ਟੋਏ ਵਿੱਚ ਡੁੱਬਣ ਕਾਰਨ ਜਾਨ ਚਲੀ ਗਈ ਹੈ, ਇਸ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਹਸਪਤਾਲ ਦੇ ਵਿੱਚ ਇਹਨਾਂ ਕੁੜੀਆਂ ਨੂੰ ਲਿਆਂਦਾ ਗਿਆ, ਪੋਸਟਮਾਰਟਮ ਵੀ ਕਰਵਾ ਦਿੱਤਾ ਗਿਆ, ਪਰੰਤੂ ਇਹ ਕੁੜੀਆਂ ਬਚ ਨਹੀਂ ਸਕੀਆਂ। ਤਾਂ ਹੁਣ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ferozepur ਤੋਂ ਇਹ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਆ ਮੀਂਹ ਦਾ ਪਾਣੀ ਹੈ ਜਿਹੜਾ ਉਸ ਨੂੰ ਬਾਹਰ ਕੱਢਣ ਦੇ ਲਈ ਇੱਕ ਟੋਆ ਪੁੱਟਿਆ ਗਿਆ ਤੇ ਸਾਰਾ ਪਾਣੀ ਉਸ ਟੋਏ ਦੇ ਵਿੱਚ ਜਦੋਂ ਚਲਾ ਜਾਂਦਾ ਤਾਂ ਟੋਆ ਭਰ ਜਾਂਦਾ ਹੈ ਤੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇੱਥੇ ਟੋਆ ਹੈ ਤੇ ਇਹੀ ਕੁੜੀਆਂ ਨਹੀਂ ਪਤਾ ਸੀ ਇਹਨਾਂ ਨੂੰ ਕਿ ਇਹਨਾਂ ਦੇ ਪਿੱਛੇ ਟੋਆ ਹੈ ਤੇ ਪੈਰ ਜਦੋਂ ਫਿਸਲਿਆ ਤੇ ਉਹ ਟੋਏ ਦੇ ਵਿੱਚ ਜਾ ਡਿੱਗਦੀਆਂ ਨੇ, ਜਿਸ ਤੋਂ ਬਾਅਦ ਇਹਨਾਂ ਦੋਵਾਂ ਕੁੜੀਆਂ ਦੀ ਜਾਨ ਚਲੇ ਗਈ। ਤਾਂ ਪਿੱਛੋਂ ਹੁਣ ਪਰਿਵਾਰ ਦੇ ਵਿੱਚ ਆ ਸੋਗ ਦੀ ਲਹਿਰ ਹੈ, ਨਾਲ ਹੀ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਉੱਥੇ ਹੀ ਭੱਠਾ ਮਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਖੱਡੇ ਮਾਰੇ ਅੱਗੇ ਉਹਨਾਂ ਨੂੰ ਤਿੰਨ ਵਾਰੀ ਸਮਝਾਤਾ ਵੀ ਬਾਊ ਜੀ, ਜਵਾਕ ਨਿੱਕੇ ਨਿੱਕੇ, ਤੁਸੀਂ ਖੱਡੇ ਨਾ ਮਾਰੋ। ਬਾਊ ਕਹਿੰਦਾ ਵੀ ਮੇਰਾ ਮਾਲ ਡੁੱਬਦਾ, ਮੈਂ ਆਪਦੀ ਭਾਈ ਨੂੰ ਖੱਡੇ ਮਰਾਣਾ, ਤੁਹਾਡੇ ਜਵਾਕਾਂ ਦਾ ਠੇਕਾ ਨਹੀਂ ਲਿਆ ਜੀ ਮੈਂ।
ਨਾਲੇ ਕਿਹਾ
ਨਹੀਂ, ਖੱਡੇ ਕਿੱਥੇ ਵੱਜੇ ਸੀ ਤੇ ਕਿਹਨੇ ਮਰਵਾਏ?
ਸਾਡੇ ਘਰ ਦੇ ਕੋਲੇ ਖੱਡੇ ਵੱਜੇ ਆ ਬਾਊ ਜੀ, ਤੇ ਬਾਊ ਨੇ ਮਰਾਏ, ਠੇਕੇਦਾਰ ਨੇ, ਮਾਲਕ ਨੇ, ਭੱਠੇ ਵਾਲੇ ਨੇ।
ਅੱਛਾ।
ਉਸੇ ਭੱਠੇ ਤੇ ਅਸੀਂ ਕੰਮ ਕਰਦੇ ਆ।
ਤੇ ਬੱਚੇ ਕਿਵੇਂ ਹਾਦਸਾ ਕਿਵੇਂ ਹੋਇਆ?
ਬੱਚੇ ਸਾਡੇ ਮਗਰ ਆ ਰਹੇ ਸੀਗੇ, ਉਹ ਉਹਨਾਂ ਨੂੰ ਟੋਇਆ ਨਹੀਂ ਦਿਸਿਆ, ਪਾਣੀ ਸੀ ਟੋਏ ਦੇ ਵਿੱਚ, ਦੋਵੇਂ ਟੋਏ 'ਚ ਮਹਾਰਾਜ ਜੀ ਜਾ ਪਏ। ਅਸੀਂ ਆਸੇ ਪਾਸੇ ਲੱਭਦੇ ਰਹੇ ਤੇ ਟੋਏ, ਸਾਨੂੰ ਘੰਟੇ ਬਾਅਦ ਪਤਾ ਲੱਗਾ ਜਵਾਕ ਟੋਏ 'ਚ।
ਤੁਹਾਡੇ ਕੀ ਲੱਗਦੇ?
ਇੱਕ ਮੇਰੀ ਗੁੜੀਆ ਤੇ ਇੱਕ ਪੋਤਰੀ ਹੈ ਮੇਰੀ, ਆ ਦੋ।
ਬੱਚਿਆਂ ਦਾ ਪਾਣੀ 'ਚ ਡੁੱਬਣ ਦਾ ਕੀ ਭਾਜੀ ਹੋਇਆ? ਤੇ ਮਤਲਬ ਤੁਹਾਡੇ ਤੇ ਦੋਸ਼ ਲੱਗ ਰਿਹਾ ਵੀ ਖੱਡੇ ਤੁਹਾਡੇ ਵੱਲੋਂ ਮਰਵਾਏ ਗਏ ਸੀਗੇ।
ਨਹੀਂ ਸਰ, ਖੱਡੇ ਦਾ ਇਹਨਾਂ ਦਾ ਪਾਣੀ ਖੁਦ ਦਾ ਪਹਿਲਾਂ ਪੈਂਦਾ ਸੀਗਾ ਤੇ ਇਹਨਾਂ ਨੂੰ ਮੈਂ ਰੋਕਿਆ। ਮੈਨੂੰ ਕਹਿੰਦੇ ਬਾਊ ਜੀ ਪਾਣੀ ਆ ਰਿਹਾ, ਤੇ ਮੈਨੂੰ ਕਹਿੰਦੇ ਵੀ ਇਹਨਾਂ ਤੁਸੀਂ ਖੱਡਾ ਅ, ਮਰਾ ਲਓ ਤੇ ਪਾਣੀ ਰੁਕ ਜਾ ਕਰੂਗਾ ਜੀ। ਉਦੋਂ ਖੱਡਾ ਸੀਗਾ, ਬਾਰਿਸ਼ ਜ਼ਿਆਦਾ ਪੈ ਗਈ ਤੇ ਬਚਣ ਹੋ ਗਿਆ। ਖੱਡਾ ਘਰ ਤੋਂ ਕਾਫੀ ਦੂਰ ਹੈ। ਮੈਂ ਜ਼ਮੀਨ ਠੇਕੇ ਤੇ ਲੈ ਕੇ ਆਪਦਾ ਭੱਠੇ ਦਾ ਕਾਰੋਬਾਰ ਕਰਦਾ ਤੇ ਪਥੇਰ ਕਰਦਾ ਜੀ, ਉਹਦੇ ਕਰਕੇ ਆ ਪਾਣੀ।
ਇਹ ਜਿੱਥੇ ਖੱਡੇ ਸੀਗੇ, ਇਹ ਭੱਠੇ ਦੇ ਅੰਦਰ ਸੀਗੇ ਜਾਂ ਬਾਹਰ ਵੱਲ?
ਇਹ ਭੱਠੇ ਦੇ ਬਾਹਰ ਹੈ ਜ਼ਮੀਨ, ਠੇਕੇ ਤੇ ਮੈਂ ਲਈ ਤੇ ਲਈ ਹੋਈ, ਉਹਦੇ 'ਚ ਇੱਟਾਂ ਦੀ ਪਥੇਰ ਕੱਚੀਆਂ ਕਰਦੇ ਆ ਜੀ।
ਅੱਛਾ।
ਤੇ ਤਕਰੀਬਨ ਬਸਤੀ ਦਾ ਪਾਣੀ ਵੀ ਉੱਥੇ ਆਉਂਦਾ ਸੀਗਾ ਜੀ ਤੇ ਮੇਰੀਆਂ ਇੱਟਾਂ ਨੂੰ ਪੈਂਦਾ ਸੀਗਾ ਜੀ। ਤੇ ਮੈਨੂੰ ਸਾਰੇ, ਮੈਂ ਕਿਹਾ ਵੀ ਪਾਣੀ ਰੋਕੋ, ਮੈਨੂੰ ਕਹਿੰਦੇ ਵੀ ਤੂੰ ਥੋੜ੍ਹਾ ਜਿਹਾ ਮਾੜਾ ਮੋਟਾ ਖੱਡਾ ਮਾਰ ਲੈ, ਪਾਣੀ ਗਾਂਹ ਨਾ ਜਾਵੇ, ਤੇਰਾ ਨੁਕਸਾਨ ਵੀ ਨਾ ਹੋਵੇ। ਉਹ ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਪੈ ਗਿਆ ਜੀ। ਉਹ ਬੱਚੇ ਕਿਤੇ ਖੇਡਦੇ ਖੇਡਦੇ ਚਲੇ ਗਏ, ਡਿੱਗ ਗਏ, ਉਹ ਪਤਾ ਨਹੀਂ ਲੱਗਿਆ ਤੇ ਜੋ ਹਾਦਸਾ ਹੋ ਗਿਆ ਜੀ, ਬੜਾ ਮਾੜਾ ਹੈ ਜੀ।
ਦੋਵਾਂ ਦੀ ਮੌਤ ਹੋ ਗਈ?
ਹਾਂ, ਦੋਨਾਂ ਦੀ ਕਹਿੰਦੇ ਮੌਤ ਹੋ ਗਈ ਹੈ ਜੀ। ਇਸ ਗੱਲ ਦਾ ਅਸੀਂ ਆਪ ਦੁੱਖ ਜ਼ਾਹਰ ਕਰਦੇ ਹਾਂ ਜੀ, ਪਰਿਵਾਰ ਨਾਲ ਵੀ ਹਮਦਰਦੀ ਹੈ ਜੀ ਸਾਡੀ। ਬਹੁਤ ਮਾੜੀ ਗੱਲ ਹੋਈ ਹੈ ਜੀ।
ਕਿਹੜੇ ਪਿੰਡ ਦਾ ਮਾਮਲਾ?
ਇਹ ਖਿਲਚੀ ਜੀ ਦੀ ਦਾ ਜੀ।
ਜੀ ਜੀ ਜੀ। ਭਾਜੀ, ਕੀ ਮਾਮਲਾ ਤੇ ਕੀ ਹੋਇਆ?
ਇਹ ਮਾਮਲਾ ਭਾਜੀ ਭੱਠੇ ਦੇ ਨਾਲ ਮਾਲਕ ਨੇ ਵੀ ਆਪਣਾ ਮੀਂਹ ਦਾ ਪਾਣੀ ਨੂੰ ਸਮੇਟਣ ਲਈ ਖੱਡੇ ਮਾਰੇ ਹੋਏ ਸੀ ਜੇਸੀਬੀ ਨਾਲ, ਅੱਠ ਅੱਠ ਨੌ ਨੌ ਫੁੱਟ ਖੱਡੇ ਸੀਗੇ, ਜਿਨ੍ਹਾਂ ਵਿੱਚ ਉਹ ਪਾਣੀ ਸਮੇਟਿਆ ਜਾਂਦਾ ਸੀਗਾ। ਤੇ ਪਿੰਡ ਦੇ ਆਲੇ ਦੁਆਲੇ ਸਾਰੇ ਜਿੱਥੇ ਕੰਮ ਚੱਲਦਾ ਭੱਠੇ ਦਾ, ਉਹਨੇ ਖੱਡੇ ਮਾਰੇ ਆ। ਉਹਨਾਂ ਨੂੰ ਇੱਕ ਵਾਰੀ ਰੋਕਿਆ ਵੀ, ਦੋ ਵਾਰੀ, ਖੱਡੇ ਪੂਰੇ ਵੀ ਕਈਆਂ ਨਾ ਕਈ ਬੰਦਿਆਂ ਨੇ, ਪਰ ਕਹਿਣ ਦੇ ਬਾਵਜੂਦ ਫੇਰ ਮਾਰੇ ਗਏ। ਤੇ ਉਹ ਕੱਲ੍ਹ ਫਿਰ ਚਾਰ ਕੁ ਵਜੇ ਦੇ ਕਰੀਬ ਬੱਚੇ ਦੋ ਸੀਗੇ, ਪਾਣੀ ਵਿੱਚ ਡੁੱਬ ਕੇ ਮਰ ਗਏ। ਤੇ ਉਸ ਤੋਂ ਬਾਅਦ ਤੁਰੰਤ ਇਹਨਾਂ ਨੇ ਅੱਧੇ ਕੁ ਘੰਟੇ ਬਾਅਦ ਜੇਸੀਬੀ ਲਿਆ ਕੇ ਆਪਣੀ ਉਹ ਸਾਰੇ ਜਿੰਨੇ ਖੱਡੇ ਸੀ, ਕੋਈ ਦਸ ਬਾਰਾਂ ਖੱਡੇ ਸੀਗੇ, ਸਾਰੇ ਪੂਰ ਦਿੱਤੇ ਆ। ਤੇ ਚਲੋ ਜਿਹੜੀ ਵੀ ਉਹ ਘਰ ਵਾਲਿਆਂ ਨਾਲ ਮਾੜਾ ਹਾਦਸਾ ਹੋਇਆ, ਇਸ ਤੋਂ ਵੱਡਾ ਨੁਕਸਾਨ ਕਿਸੇ ਦਾ ਨਹੀਂ ਹੁੰਦਾ।
ਕਿੰਨੇ ਬੱਚੇ ਸੀ, ਕਿੰਨੀ ਕਿੰਨੀ ਉਮਰ ਦੇ?
ਇੱਕ ਪੰਜ ਸਾਲ ਦਾ ਹੋਊਗਾ, ਇੱਕ ਚਾਰ ਕੁ ਸਾਲ ਦਾ ਹੋਣਾ, ਇੰਨੇ ਕੁ ਦੋ ਬੱਚੇ ਸੀਗੇ। ਨੁਕਸਾਨ ਵੱਡਾ ਹੋਇਆ ਵਾ ਵਿਚਾਰਿਆਂ ਦਾ ਕਾਫੀ। ਚਲੋ ਜਿਹੜੀ ਬਣਦੀ ਕੋਈ ਕਾਰਵਾਈ ਕੀਤੀ ਜਾਵੇ, ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ।
ਤੇ ਜਿਹੜੇ ਖੱਡੇ ਸੀਗੇ ਪ- ਭੱਠੇ ਦੇ ਅੰਦਰ ਸੀ ਜਾਂ ਬਾਹਰ ਵੱਲ ਸੀਗੇ?
ਨਹੀਂ, ਉਹ ਉਹਨਾਂ ਦੇ ਪਿੜਾਂ ਵਿੱਚ ਸੀਗੇ ਜਿੱਥੇ ਕੰਮ ਚੱਲਦਾ ਭੱਠੇ ਦਾ, ਤੇ ਪਿੰਡ ਦੇ ਨਾਲ ਨਾਲ ਸਾਰੇ ਉਹ ਪਿੜ ਬਣੇ ਹੋਏ ਨੇ, ਬਸ ਉੱਥੇ ਸੀਗੇ।
ਓਕੇ। ਓਕੇ।
ਹਾਂਜੀ,
ਬਸ।
ਪਾਣੀ ਬਾਰਿਸ਼ ਦਾ ਸੀ, ਲੇਕਿਨ ਪੱਠ- ਅਹ ਖੱਡੇ ਭੱਠੇ ਨਾਲ ਮਾਰੇ ਹੋਏ ਸੀਗੇ ਤੇ ਉਹ ਭਰ ਗਏ।
ਓ ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਇੱਕ ਮੇਰੀ ਗੁੜੀਆ ਸੀ, ਇੱਕ ਮੇਰੀ ਭੈਣ ਸੀਗੀ।
ਕੀ ਹੋਇਆ ਕੀ?
ਹੋਇਆ ਕੀ, ਇਹ ਵੀ ਮਤਲਬ ਇੱਥੇ ਇੰਜ ਕਰਕੇ ਸਾਡੇ ਮਗਰ ਤੁਰੀਆਂ ਜਾਂਦੀਆਂ ਸੀ। ਅਸੀਂ ਭੱਠੇ ਦਾ ਕੰਮ ਕਰੀਦਾ ਤੇ ਮਤਲਬ ਪਤਾ ਨਹੀਂ ਲੱਗਾ ਤੇ ਵਿੱਚ ਡਿੱਗ ਗਈਆਂ ਖੱਡੇ ਵਿੱਚ।
ਕਿੱਥੇ ਡਿੱਗੇ? ਕਿਵੇਂ?
ਕਿਵੇਂ ਮਤਲਬ ਪੈਰ ਫਿਸਲ ਗਿਆ ਇਹਨਾਂ ਦਾ। ਮੀਂਹ ਪਿਆ ਸੀਗਾ, ਇਹਨਾਂ ਖੱਡੇ ਕੱਢੇ ਤੇ ਉਹ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਗਏ।
ਖੱਡੇ ਕਿਹਨਾਂ ਨੇ ਮਾਰੇ ਹੋਏ ਸੀ?
ਬਾਊਆਂ ਨੇ ਮਾਰੇ ਸੀ। ਬਾਊਆਂ ਨੇ ਬਹੁਤ ਵਾਰੀ ਪਹਿਲਾਂ ਵੀ ਅੱਗੇ ਕਹਿ ਚੁੱਕੇ ਆ, ਇਹ ਨਹੀਂ ਮੰਨਦੇ ਸਾਡੀ ਗੱਲ। ਇਹ ਆਂਹਦੇ ਮਰਨੇ ਤੁਹਾਡੇ, ਸਾਡੇ ਕੀ ਲੱਗਦੇ।
ਹੁਣ
ਸਾਨੂੰ ਕਾਰਵਾਈ ਚਾਹੀਦੀ ਹੈ ਇਹਨਾਂ ਤੇ ਵੱਧ ਤੋਂ ਵੱਧ ਹੋਣੀ।
ਕਿੱਡੇ ਕਿੱਡੇ ਬੱਚੇ ਸੀ?
ਇੱਕ ਹੈਗੀ ਸੀ ਚਾਰਾਂ ਕੁ ਸਾਲਾਂ ਦੀ ਕੁੜੀ ਤੇ ਨਾਲ ਇੱਕ ਪੰਜਾਂ ਕੁ ਸਾਲਾਂ।
ਕੀ ਮਾਮਲਾ ਹੈਗਾ ਜੀ?
ਇਹ ਪਿੰਡ ਖਿਲਚੀ ਜਦੀਦ ਜਦੀਦ ਦੇ ਵਿੱਚ ਮਾਮਲਾ, ਦੋ ਬੱਚੀਆਂ ਸੀਗੀਆਂ, ਇੱਕ ਬੱਚੀ ਇੱਥੋਂ ਦੇ ਖਿਲਚੀ ਜਦੀਦ ਦੀ ਸੀਗੀ, ਫਰਦਰ ਇੱਕ ਬੇ- ਬੇਟੀ ਹੈਗੀ ਸੀ, ਉਹਨੇ ਦੋਹਤੀ ਸੀਗੀ। ਇਹ ਆਪਣੇ ਖੇਡਦੀਆਂ ਖੇਡਦੀਆਂ ਪਾਣੀ, ਮੀਂਹ ਵਾਲਾ ਪਾਣੀ ਸੀਗਾ, ਪੱਠੇ ਦੇ ਨਾਲ ਉਹਦੇ ਵਿੱਚ ਡੂੰਘਾ ਪਾਣੀ ਸੀ ਕੋਈ, ਉਹਦੇ ਵਿੱਚ ਖੇਡਦੀਆਂ ਖੇਡਦੀਆਂ ਅੱਗੇ ਚਲੀ ਗਈਆਂ। ਉਹਦੇ ਇਹਨਾਂ ਨੇ ਬਿਆਨ ਮੁਤਾਬਕ, ਇਹਨਾਂ ਦੇ ਬਿਆਨ ਮੁਤਾਬਕ ਉਹ ਵਿੱਚ ਡਿੱਗ ਗਈਆਂ, ਉਹਨਾਂ ਦੇ ਡਿੱਗਣ ਕਰਕੇ, ਪਾਣੀ ਦੇ ਵਿੱਚ ਡਿੱਗਣ ਕਰਕੇ ਮੌਤ ਹੋ ਗਈ।
ਉੱਥੇ ਖੱਡਾ ਸੀਗਾ ਜੀ ਕੋਈ?
ਉਹਨਾਂ ਦੱਸਣ ਮੁਤਾਬਕ ਖੱਡਾ ਹੀ ਸੀਗਾ, ਜਿਵੇਂ ਬਿਆਨ ਲਿਖਾਇਆ, ਬਿਆਨ ਦੇ ਮੁਤਾਬਕ ਉਹਨਾਂ ਦੱਸਿਆ ਖੱਡਾ ਹੀ ਹੈ ਤੇ ਪਾਣੀ ਵਿੱਚ ਠੀਕ ਹੈ। ਪਾਣੀ ਦੇਖਿਆ ਗਿਆ ਵੈਸੇ ਮੌਕੇ ਤੇ ਜਾ ਕੇ ਪਾਣੀ ਹੈਗਾ ਸੀਗਾ।
ਹੁਣ ਹਸਪੀਟਲ ਲੈ ਕੇ ਆਏ ਜੀ?
ਹਸਪੀਟਲ ਲੈ ਕੇ ਆਏ ਸੀ ਇੱਥੋਂ, ਫਰਦਰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਵਾਸਤੇ। ਫਰੀਦਕੋਟ ਕਹਿੰਦੇ ਮੈਡੀਕਲ ਹੋਊਗਾ ਇਹਨਾਂ ਦਾ, ਇੱਥੇ ਮੈਡੀਕਲ ਨਹੀਂ ਹੁੰਦਾ, ਫਰ ਕਾਰਵਾਈ ਵਾਸਤੇ ਫਰੀਦਕੋਟ ਲੈ ਕੇ ਚਲੇ।
ਦੋਵੇਂ ਡੈਥ ਹੋ ਗਈ?
ਦੋਨਾਂ ਹੀ।